ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਗੁਰੂ ਤੋਂ ਬੇਮੁਖ ਹੋ ਰਹੇ ਲੋਕਾਂ ਦਾ ਜ਼ਿਕਰ ਕਰਾਂਗੇ। ਇਹ ਗੱਲ ਇਸ ਕਰਕੇ ਕਰਨੀ ਪੈ ਰਹੀ ਹੈ ਕਿ ਜ਼ਿੰਦਗੀ ਵਿੱਚ ਦੋ ਚਾਰ ਹੁੰਦਿਆਂ ਬਹੁਤ ਸਾਰੀਆਂ ਅਥਾਹ ਗਲਤੀਆਂ ਮਨੁੱਖ ਤੋਂ ਹੁੰਦੀਆਂ, ਤਾਂ ਮਨੁੱਖ ਦੇ ਕੋਲੇ ਇੱਕੋ ਇੱਕ ਚਾਰਾ ਬਚਦਾ ਕਿ ਰੱਬ ਦੀ ਦਰਗਾਹ ਦੇ ਵਿੱਚ ਜਾ ਕੇ ਰੱਬ ਦੇ ਸਨਮੁਖ ਹੋ ਕੇ ਇੱਕੋ ਗੱਲ ਕਹਿਣੀ ਬਣਦੀ ਹੈ ਕਿ ਰੱਬਾ, ਜ਼ਿੰਦਗੀ ਦੇ ਵਿੱਚ ਦੋ ਚਾਰ ਹੁੰਦਿਆਂ ਅਥਾਹ ਗਲਤੀਆਂ ਹੋ ਗਈਆਂ, ਚੇਤ ਅਚੇਤ ਵਿੱਚ ਹੋ ਗਈਆਂ, ਇਹਨਾਂ ਭੁੱਲਾਂ ਨੂੰ ਬਖਸ਼ ਦੀਂ, ਮੇਰਾ ਮਾਰਗ ਦਰਸ਼ਨ ਕਰਦੀਂ ਤੇ ਅੱਗੇ ਤੋਂ ਅਜਿਹੀ ਸਮੱਤ ਬਖਸ਼ ਦੀਂ ਕਿ ਜ਼ਿੰਦਗੀ ਦਾ ਪੰਧ ਸੌਖਾ ਹੋ ਜੇ। ਆਖਰ ਬਹੁਤ ਸਾਰੇ ਲੋਕ ਭੁੱਲਾਂ ਕਰਕੇ ਵੀ, ਗਲਤੀਆਂ ਮੰਨ ਕੇ ਵੀ, ਗੁਸਤਾਖੀਆਂ ਦੀ ਸਜ਼ਾ ਲਵਾ ਕੇ ਵੀ ਹੁਣ ਇਹ ਗੱਲ ਆਖਦੇ ਆ ਕਿ ਗੁਰੂ, ਅਸੀਂ ਤਾਂ ਬੇਮੁਖੀ ਰਹਿਣਾ, ਅਸੀਂ ਤੇਰੇ ਤੋਂ ਬੇਦਾਵਾ ਨਹੀਂ ਪੜਵਾਉਣਾ, ਕਿਉਂਕਿ ਇਹ ਬੇਦਾਵੇ ਪੜਵਾਉਣ ਦਾ ਕੰਮ ਵੀ ਉਹੀ ਲੋਕ ਕਰ ਸਕਦੇ ਆ ਜਿਹੜੇ ਲੋਕ ਗੁਰੂ ਨੂੰ ਸਮਰਪਿਤ ਹੋ ਜਾਣ ਤੇ ਗੁਰੂ ਬਖਸ਼ਿੰਦ ਹੋ ਕੇ ਉਹ ਬੇਦਾਵਾ ਪਾੜ ਵੀ ਦਿੰਦਾ। ਪਰੰਤੂ ਹੁਣ ਅਕਾਲੀ ਸਿਆਸਤ ਦੇ ਵਿੱਚ, ਪੰਥਕ ਸਫਾਂ ਦੇ ਵਿੱਚ ਅਜਿਹੇ ਲੋਕ ਦਿਖਾਈ ਦੇ ਰਹੇ ਆ ਜਿਹੜੇ ਨਾ ਤਾਂ ਗੁਰੂ ਦੇ ਹੁਕਮਾਂ ਨੂੰ ਮੰਨਣ ਲਈ ਤਿਆਰ ਹੈ ਤੇ ਗੁਰੂ ਤੋਂ ਬੇਮੁਖ ਹੋ ਕੇ ਉਹ ਅਜਿਹੀਆਂ ਟਿੱਪਣੀਆਂ ਤੇ ਅਜਿਹੇ ਤਰਕਾਂ ਦੇ ਵਿੱਚ ਪੈ ਚੁੱਕੇ ਹੈ ਕਿ ਉਹਨਾਂ ਨੂੰ ਕੁਝ ਵੀ ਨਹੀਂ ਦਿਖਦਾ, ਉਹ ਰੱਬ ਨੂੰ ਟੱਬ ਤੇ ਜੱਬ ਦੱਸਦੇ ਨਜ਼ਰ ਆ ਰਹੇ ਹੈ। ਇਸੇ ਕਰਕੇ ਅਜਿਹੀਆਂ ਗੱਲਾਂ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਹੈ। ਤਾਂ ਹੁਣ ਉਸੇ ਬੇਦਾਵੇ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਕਿ ਮਾਘੀ ਮੇਲੇ ਮੌਕੇ ਇੱਕ ਇਤਿਹਾਸਕ ਕਾਨਫਰੰਸ ਹੋਣ ਜਾ ਰਹੀ ਹੈ, ਜਿਸ ਨੂੰ ਅਕਾਲੀ ਦਲ ਨੇ ਉਲੀਕਿਆ ਤੇ ਇਸ ਦੀ ਕਮਾਂਡ ਸਾਂਭੀ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਤਾਂ ਮੰਨਣਾ ਪਏਗਾ ਕਿ ਆਪਣੀਆਂ ਸਜ਼ਾਵਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲੱਗੀਆਂ ਸੀ, ਉਹ ਸਜ਼ਾਵਾਂ ਮੁਕਾਉਣ ਤੋਂ ਬਾਅਦ, ਭੁਗਤਾਉਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਮਾਂਡ ਸਾਂਭੀ ਹੈ। ਪਰੰਤੂ ਜਿਸ ਢੰਗ ਦੇ ਨਾਲ ਉਹਨਾਂ ਦੀ ਜ਼ਬਾਨ ਫਿਸਲੀ ਹੈ, ਤਾਂ ਇਹ ਵੀ ਚਰਚਾ ਨਾਲ ਦੀ ਨਾਲ ਬਣਦੀ ਜਾ ਰਹੀ ਹੈ ਕਿ ਹੁਣ ਜਿਹੜੀਆਂ ਸਜ਼ਾਵਾਂ ਲੱਗੀਆਂ ਸੀ ਜਾਂ ਜਿਹੜੇ ਵੀ ਫੈਸਲੇ ਸੁਣਾਏ ਸੀ, ਜਿਹੜੀਆਂ ਵੀ ਗੱਲਾਂ ਦਾ ਜ਼ਿਕਰ ਹਾਂ ਜਾਂ ਨਾ ਦੇ ਵਿੱਚ ਇਹਨਾਂ ਲੀਡਰਾਂ ਨੇ ਦਿੱਤਾ ਸੀ, ਹੁਣ ਉਹ ਮੁੱਕਰਦੇ ਜਾ ਰਹੇ ਹੈ ਉਹਨਾਂ ਘਟਨਾਵਾਂ ਤੋਂ, ਉਹਨਾਂ ਗੱਲਾਂ ਤੋਂ, ਇਹ ਗੁਰੂ ਤੋਂ ਬੇਮੁਖ ਹੋਣਾ ਚਾਹੁੰਦੇ ਆ। ਇਸ ਦੇ ਉੱਤੇ ਨਾਲ ਦੀ ਨਾਲ ਚਰਚਾ ਕਰਦੇ ਰਵਾਂਗੇ, ਪਰੰਤੂ ਹੁਣ ਦੋ ਘਟਨਾਵਾਂ ਦਾ ਜ਼ਿਕਰ ਇਸ ਕਰਕੇ ਕਰਨਾ ਪਏਗਾ ਕਿ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਤਬੀਅਤ ਥੋੜ੍ਹੀ ਵਿਗੜ ਗਈ ਆ, ਨਾਸਾਜ਼ ਹੈ। ਉਹਨਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਸੁਪਰੀਮ ਕੋਰਟ ਦੀ ਉੱਚ ਤਾਕਤੀ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਹਨਾਂ ਨੇ ਵੀ ਹੱਥ ਖੜ੍ਹੇ ਕਰਕੇ ਇਹ ਗੱਲ ਆਖ ਦਿੱਤੀ ਹੈ ਕਿ ਗੱਲਬਾਤ ਦਾ ਰਾਹ ਤਾਂ ਸਰਕਾਰਾਂ ਨੇ ਤੈਅ ਕਰਨਾ ਹੈ, ਅਸੀਂ ਤਾਂ ਸੁਪਰੀਮ ਕੋਰਟ ਤੱਕ ਕਿਸਾਨੀ ਸੰਘਰਸ਼ ਦੌਰਾਨ ਜੋ ਕੁਝ ਵਾਪਰ ਰਿਹਾ, ਜੋ ਦੁਖਾਂਤ ਹੋ ਰਿਹਾ, ਜੋ ਘਟਨਾਕ੍ਰਮ ਦਿਖਾਈ ਦੇ ਰਿਹਾ, ਉਸ ਦੀ ਇੱਕ ਰਿਪੋਰਟ ਜਸਟਿਸ ਸੂਰਿਆ ਕਾਂਤ ਦੇ ਹਵਾਲੇ ਕਰ ਦੇਣੀ ਹੈ। ਅਗਲਾ ਫੈਸਲਾ ਸੁਪਰੀਮ ਕੋਰਟ ਤੋਂ ਹੀ ਆਉਣਾ ਹੈ। ਵੇਖਣਾ ਹੋਏਗਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਬਾਬਤ ਕਿਸ ਤਰ੍ਹਾਂ ਦਾ ਸੁੱਖੀ ਸਾਂਦੀ ਫੈਸਲਾ ਅਦਾਲਤ ਕਰਦੀ ਹੈ। ਪਰੰਤੂ ਸਰਕਾਰਾਂ ਦੀ ਢੀਠਤਾਈ, ਸਰਕਾਰਾਂ ਦਾ ਬੋਲਾਪਣ, ਸਰਕਾਰਾਂ ਹੁਣ ਗੂੰਗੀਆਂ ਹੋ ਗਈਆਂ ਨੇ। ਇਹ ਗੱਲ ਇਸ ਕਰਕੇ ਕਹਿਣੀ ਪੈ ਰਹੀ ਹੈ ਕਿ ਲਗਾਤਾਰ ਪੰਜਾਬ ਦੀ ਧਰਤੀ ਤੇ ਅਜਿਹੇ ਸੰਘਰਸ਼ ਹੋ ਰਿਹਾ ਹੈ, ਪਰੰਤੂ ਗੱਲਬਾਤ ਦੇ ਰਾਹ ਇਸ ਕਰਕੇ ਨਹੀਂ ਖੁੱਲ੍ਹ ਪਾ ਰਹੇ ਕਿ ਕੁਝ ਸਟ੍ਰੈਟਜੀ ਦੇ ਨਾਲ ਇਹ ਸੰਘਰਸ਼ ਹੁੰਦੇ ਵਿਖਾਈ ਨਹੀਂ ਦੇ ਰਹੇ। ਇਸੇ ਕਰਕੇ ਇਹਨਾਂ ਸੰਘਰਸ਼ਾਂ ਦੇ ਹਿੱਸੇ ਹੁਣ ਵੱਡੀ ਜਿੱਤ ਵੀ ਨਹੀਂ ਆ ਰਹੀ ਤੇ ਕੋਈ ਗੱਲਬਾਤ ਵਾਲਾ ਮਸਲਾ ਵੀ ਸਿਰੇ ਲੱਗਦਾ ਨਹੀਂ ਜਾ ਰਿਹਾ। ਦੂਜੇ ਪਾਸੇ ਕੌਮੀ ਇਨਸਾਫ ਮੋਰਚਾ ਤੇ ਇਸੇ ਤਰ੍ਹਾਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹਨਾਂ ਦੇ ਆਪੋ ਆਪਣੇ ਜਦੋਂ ਸਾਲ ਮੁਕੰਮਲ ਹੋ ਜਾਂਦੇ ਆ ਤਾਂ ਉਸ ਦੀ ਪ੍ਰਚੰਡਤਾ ਦੇ ਵਿੱਚ, ਉਸ ਦੀ ਰੋਸ਼ਨੀ ਦੇ ਵਿੱਚ ਮੁੜ ਪ੍ਰੋਗਰਾਮ ਉਲੀਕੇ ਜਾਂਦੇ ਆ। ਇਸੇ ਕਰਕੇ ਖਨੌਰੀ ਬਾਰਡਰ ਤੋਂ ਫੇਰ ਹੁਣ ਸੰਘਰਸ਼ ਉਲੀਕੇ ਗਏ ਆ। ਤੇ ਦੂਜੇ ਪਾਸੇ ਕੌਮੀ ਇਨਸਾਫ ਮੋਰਚਾ, ਜਿਸ ਨੇ ਸੰਘਰਸ਼ ਵਿੱਚ ਰਹਿੰਦਿਆਂ ਆਪਣਾ ਦੋ ਸਾਲ ਦਾ ਉਹ ਸਮਾਂ ਪੂਰਾ ਕਰ ਲਿਆ, ਪਰੰਤੂ ਨਾ ਤਾਂ ਸਰਕਾਰਾਂ ਨੇ ਬੰਦੀ ਸਿੰਘ ਛੱਡਿਆ ਤੇ ਨਾ ਹੀ ਕੌਮੀ ਇਨਸਾਫ ਮੋਰਚੇ ਦੀ ਮੰਗ ਕੋਈ ਪੂਰੀ ਹੁੰਦੀ ਵਿਖਾਈ ਦਿੱਤੀ ਹੈ। ਅੱਜ ਜਦੋਂ ਕੌਮੀ ਇਨਸਾਫ ਮੋਰਚਾ ਦੋ ਸਾਲ ਮੁਕੰਮਲ ਹੋਣ ਤੋਂ ਬਾਅਦ ਪ੍ਰੋਗਰਾਮ ਉਲੀਕ ਕੇ ਬੈਠਿਆ, ਜਿਸ ਨੇ ਮਹਾਪੰਚਾਇਤ ਵੀ ਆਉਣ ਵਾਲੇ ਦਿਨਾਂ ਵਿੱਚ ਕਰਨੀ ਹੈ, ਤਾਂ ਇੱਕ ਮੈਮੋਰੰਡਮ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਰਾਜਪਾਲ ਨੂੰ ਸੌਂਪਣਾ ਸੀ। ਤਾਂ ਉਸ ਵੱਡੇ ਇਕੱਠ ਦੇ ਵਿੱਚ ਹੋਇਆ ਕੀ ਕਿ ਗੱਲਬਾਤ ਫੇਰ ਟਕਰਾਅ ਵਾਲੇ ਪਾਸੇ ਪੈਂਦੀ ਵਿਖਾਈ ਦਿੱਤੀ। ਪੁਲਿਸ ਨੇ ਜਦੋਂ ਇਹਨਾਂ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੂੰ, ਵੱਡੀ ਜੁਟੀ ਭੀੜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੱਲ ਟਕਰਾਅ ਤੇ ਜਾ ਖੜੀ। ਬਹੁਤ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਹੁਤ ਸਾਰਿਆਂ ਦੀਆਂ ਪੱਗਾਂ ਉਤਾਰ ਦਿੱਤੀਆਂ ਗਈਆਂ, ਬਹੁਤ ਸਾਰੀਆਂ ਔਰਤਾਂ ਦੀ ਕੁੱਟਮਾਰ ਕਰ ਦਿੱਤੀ ਗਈ, ਬਹੁਤ ਸਾਰੇ ਨੌਜਵਾਨ ਜ਼ਖਮੀ ਕਰ ਦਿੱਤੇ ਗਏ। ਇਸ ਤਰ੍ਹਾਂ ਦੀ ਫੜੋ ਫੜੀ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਦਿਖਾਈ ਦਿੱਤਾ ਹੈ ਕਿ ਅੱਥਰੂ ਗੈਸ ਦੇ ਗੋਲੇ ਤੱਕ ਵੀ ਉਸ ਭੀੜ ਦੇ ਉੱਤੇ ਸੁੱਟੇ ਗਏ ਤਾਂ ਕਿ ਉਸ ਭੀੜ ਨੂੰ ਸੀਮਤ ਕੀਤਾ ਜਾ ਸਕੇ, ਉਸ ਭੀੜ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਦੇਖੋ ਦੇਖੀ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਦਿਖਾਈ ਦਿੱਤਾ ਹੈ, ਤਾਂ ਇਹ ਅਕਸਰ ਚਰਚਾ ਉੱਠਦੀ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ, ਚਾਹੇ ਉਹ ਕਿਸਾਨੀ ਨਾਲ ਸੰਬੰਧਿਤ ਨੇ, ਚਾਹੇ ਉਹ ਸਿੱਖ ਧਾਰਾ ਨਾਲ ਸੰਬੰਧਿਤ ਨੇ, ਪਰੰਤੂ ਅਜਿਹੇ ਪ੍ਰੋਗਰਾਮ ਉਲੀਕ ਤਾਂ ਲਏ ਜਾਂਦੇ ਆ, ਪਰੰਤੂ ਇਹ ਸੰਘਰਸ਼ ਸਫਲ ਇਸ ਕਰਕੇ ਨਹੀਂ ਹੋ ਰਹੇ ਕਿ ਇਹਨਾਂ ਨੇ ਹੁਣ ਤੱਕ ਕਿਸੇ ਸਟ੍ਰੈਟਜੀ ਵਾਲੇ ਪਾਸੇ ਰਾਹ ਨਹੀਂ ਫੜਿਆ। ਬਸ ਇੱਕ ਪ੍ਰੋਗਰਾਮ ਦੇ ਦਿੱਤਾ, ਜਿਸ ਕਰਕੇ ਇਹ ਸੰਘਰਸ਼ ਪੰਜਾਬ ਦੀ ਧਰਤੀ ਤੇ ਹੁੰਦੇ ਵਿਖਾਈ ਦੇ ਰਿਹਾ ਹੈ। ਇਹਨਾਂ ਸੰਘਰਸ਼ਾਂ ਦੇ ਵਿੱਚ ਸਮਾਂ ਲੱਗ ਰਿਹਾ ਹੈ, ਸਰਕਾਰਾਂ ਦੀ ਢੀਠਤਾਈ ਵੱਧਦੀ ਜਾ ਰਹੀ ਹੈ, ਸਰਕਾਰਾਂ ਬਾਰ-ਬਾਰ ਵੋਟਾਂ ਕਰਵਾ ਰਹੀਆਂ, ਸਰਕਾਰਾਂ ਬਾਰ-ਬਾਰ ਸੱਤਾ ਹਾਸਲ ਕਰ ਰਹੀਆਂ, ਤਾਂ ਇਸੇ ਪ੍ਰਚੰਡਤਾ ਦੇ ਵਿੱਚ ਜਿਹੜਾ ਮਾਹੌਲ ਦਿਖਾਈ ਦਿੰਦਾ ਹੈ ਤਾਂ ਗੱਲਬਾਤ ਕਿਸੇ ਪਾਸੇ ਵੀ ਦਿਖਾਈ ਨਹੀਂ ਦਿੰਦੀ, ਨਾ ਤਾਂ ਕੌਮੀ ਇਨਸਾਫ ਮੋਰਚੇ ਵਾਲੇ ਪਾਸੇ ਤੇ ਨਾ ਹੀ ਗੈਰ ਰਾਜਨੀਤਿਕ ਸੰਗਠਨਾਂ ਦੀ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਵੀ ਖਤਰੇ 'ਚ ਵਿਖਾਈ ਦਿੰਦੀ ਹੈ। ਇਸ ਦੇ ਨਾਲ ਹੀ ਕੌਮੀ ਇਨਸਾਫ ਮੋਰਚੇ ਦਾ ਪੂਰਾ ਸੰਘਰਸ਼ ਦੇਖ ਲਿਆ ਜਾਵੇ, ਦੋ ਸਾਲ ਮੁਕੰਮਲ ਹੋਣ ਤੇ ਜਿਹੜਾ ਪ੍ਰੋਗਰਾਮ ਉਲੀਕਿਆ ਸੀ ਤਾਂ ਬਹੁਤ ਸਾਰੇ ਸਿੱਖ ਆਗੂਆਂ ਦੀ ਘਰ ਵਿੱਚ ਨਜ਼ਰਬੰਦੀ ਕਰ ਦਿੱਤੀ ਗਈ। ਸਿਮਰਜੀਤ ਸਿੰਘ ਮਾਨ ਹੋਰਾਂ ਨੂੰ ਘਰ ਵਿੱਚ ਡੱਕ ਦਿੱਤਾ ਗਿਆ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ ਵੀ, ਜਿਨ੍ਹਾਂ ਦਾ ਜੱਦੀ ਪਿੰਡ ਜੱਲੂਪੁਰ ਖੇੜਾ ਹੈ, ਉਹਨਾਂ ਦੇ ਘਰ ਦੇ ਬਾਹਰ ਵੀ ਪੁਲਿਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਕਰ ਦਿੱਤੀ ਗਈ। ਤਾਂ ਇਸ ਦੇ ਉੱਤੇ ਪਤਾ ਲੱਗਦਾ ਹੈ ਕਿ ਸਰਕਾਰਾਂ ਕਿਸ ਢੰਗ ਦੇ ਨਾਲ ਸੰਘਰਸ਼ਾਂ ਨੂੰ ਰੋਕਦੀਆਂ, ਕਿਸ ਢੰਗ ਦੇ ਨਾਲ ਸੰਘਰਸ਼ਾਂ ਨੂੰ ਕੁਚਲਦੀਆਂ, ਤਾਂ ਕਿ ਇਹ ਆਵਾਜ਼ ਘਰਾਂ ਤੱਕ ਹੀ ਸੀਮਿਤ ਰਹਿ ਜਾਏ, ਇਹ ਆਵਾਜ਼ ਸੜਕਾਂ ਤੇ ਪ੍ਰਬਲ ਨਾ ਹੋ ਸਕੇ, ਇਹ ਆਵਾਜ਼ ਸੰਘਰਸ਼ਾਂ ਵਿੱਚ ਉੱਚੀ ਨਾ ਹੋ ਸਕੇ। ਇਸ ਕਰਕੇ ਚਾਹੇ ਕਿਸਾਨ ਸੰਘਰਸ਼ ਹੈ, ਚਾਹੇ ਕੌਮੀ ਇਨਸਾਫ ਮੋਰਚੇ ਦਾ ਸੰਘਰਸ਼ ਹੈ, ਇਹਨਾਂ ਸੰਘਰਸ਼ਾਂ ਨੂੰ ਹੁਣ ਸਰਕਾਰਾਂ ਨੇ ਸੀਮਤ ਕਰਨਾ ਸਿੱਖ ਲਿਆ। ਇਸੇ ਕਰਕੇ ਉਸ ਗੱਲ ਦਾ ਇੱਕ ਵਾਰ ਫਿਰ ਜ਼ਿਕਰ ਕਰਾਂਗੇ ਜਿੱਥੇ ਇਹ ਗੱਲ ਨਿਕਲਦੀ ਆ ਰਹੀ ਹੈ ਕਿ ਅਕਾਲੀ ਸਿਆਸਤ ਦੇ ਵਿੱਚ ਅਜਿਹੇ ਆਗੂ ਨੇ ਜਿਹੜੇ ਗੁਰੂ ਤੋਂ ਬੇਮੁਖ ਹੋਣਾ ਚਾਹੁੰਦੇ ਆ। ਜਿਹੜੀਆਂ ਵੀ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਇਸ ਕਰਕੇ ਦੁਬਾਰਾ ਸਾਂਝੀਆਂ ਕੀਤੀਆਂ ਕਿ ਮਾਘੀ ਮੇਲੇ ਦੇ ਮੌਕੇ ਸਿਆਸੀ ਕਾਨਫਰੰਸ ਹੋ ਰਹੀ ਹੈ ਤੇ ਇਹ ਪ੍ਰੋਗਰਾਮ ਅਕਾਲੀ ਦਲ ਨੇ ਦਿੱਤਾ ਹੈ। ਇਹ ਵੀ ਚਰਚਾ ਨਾਲ ਦੀ ਨਾਲ ਦਿਖਾਈ ਦਿੱਤੀ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਿਆ ਹੀ ਨਹੀਂ ਜਾ ਰਿਹਾ ਤਾਂ ਫਿਰ ਇਹ ਜਿਹੜੀ ਕਾਨਫਰੰਸ ਹੈ ਇਹ ਵੀ ਗੈਰ ਕਾਨੂੰਨੀ ਹੈ, ਇਸ ਦੀ ਵੀ ਕੋਈ ਬਹੁਤੀ ਮਾਨਤਾ ਨਹੀਂ ਹੈ। ਇਸ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਨੇ ਕੁਝ ਜਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ ਉਹ ਗੱਲਾਂ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਇਸ ਕਰਕੇ ਬਣੀਆਂ ਕਿ ਸੁਖਬੀਰ ਸਿੰਘ ਬਾਦਲ ਨੇ ਫਿਰ ਇਹ ਗੱਲ ਆਖ ਦਿੱਤੀ ਹੈ ਕਿ ਬੇਅਦਬੀਆਂ ਦੇ ਮਾਮਲੇ ਤੇ ਸਿਆਸਤ ਹੋਈ ਹੈ, ਮੈਂ ਤਾਂ ਸਾਰੀਆਂ ਗਲਤੀਆਂ ਆਪਣੀ ਝੋਲੀ ਪਵਾ ਲਈਆਂ ਸੀ, ਹੁਣ ਤੱਕ ਤਾਂ ਅਸੀਂ ਆਰਾਮ ਹੀ ਕਰ ਰਹੇ ਸੀ, ਹੁਣ ਅਸੀਂ ਜਾਗੇ ਹਾਂ ਤੇ ਆਪਣੇ ਹਿਸਾਬ ਦੇ ਨਾਲ ਚੱਲਾਂਗੇ। ਪਰੰਤੂ ਜਿਹੜੀਆਂ ਗੱਲਾਂ ਦਾ ਉਹ ਜ਼ਿਕਰ ਕਰਦੇ ਆ ਰਹੇ ਆ ਉਸ ਦੇ ਵਿੱਚੋਂ ਵੀ ਇਹ ਗੱਲਾਂ ਉੱਠਦੀਆਂ ਨਜ਼ਰ ਆ ਰਹੀਆਂ ਕਿ ਮਾਘੀ ਦੇ ਮੇਲੇ ਮੌਕੇ ਇਤਿਹਾਸਕ ਕਾਨਫਰੰਸ ਅਕਾਲੀ ਦਲ ਕਰਨ ਜਾ ਰਿਹਾ, ਪਰੰਤੂ ਜਿਸ ਢੰਗ ਦਾ ਉਸ ਧਰਤੀ ਦਾ, ਮੁਕਤਸਰ ਦੀ ਧਰਤੀ ਤੇ ਇੱਕ ਅਜਿਹਾ ਇਤਿਹਾਸ ਭਾਈ ਮਹਾਂ ਸਿੰਘ ਹੋਰਾਂ ਨੇ ਸਿਰਜਿਆ ਸੀ, ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਗਿਆ, ਤਾਂ ਉਸ ਸਮੇਂ ਭਾਈ ਮਹਾਂ ਸਿੰਘ ਤੇ ਹੋਰ ਬਹੁਤ ਸਾਰੇ ਸਾਥੀ ਗੁਰੂ ਸਾਹਿਬ ਦੇ ਨਾਲ ਸੰਘਰਸ਼ ਦੇ ਵਿੱਚ ਸਨ, ਪਰੰਤੂ ਕਿਤੇ ਨਾ ਕਿਤੇ ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਗੁਰੂ ਨੂੰ ਛੱਡਣ ਦਾ ਫੈਸਲਾ ਕੀਤਾ, ਕਿਲ੍ਹੇ ਨੂੰ ਛੱਡਣ ਦਾ ਫੈਸਲਾ ਕੀਤਾ। ਫਿਰ ਉਹ ਆਪੋ ਆਪਣੇ ਘਰਾਂ ਦੇ ਵਿੱਚ ਪਰਤਦੇ ਆਏ, ਉਹਨਾਂ ਦੀਆਂ ਔਰਤਾਂ, ਉਹਨਾਂ ਦੇ ਬੱਚੇ ਫਿਟਕਾਰਾ ਮਾਰਦੇ ਆ, ਦੁਰਕਾਰਾ ਮਾਰਦੇ ਆ ਤੇ ਅਖੀਰ ਦੇ ਵਿੱਚ ਜਦੋਂ ਖਿਦਰਾਣੇ ਦੀ ਢਾਬ ਤੇ ਮੁਕਤਸਰ ਦੀ ਧਰਤੀ ਤੇ ਇੱਕ ਜੰਗ ਹੁੰਦੀ ਹੈ, ਉਸ ਜੰਗ ਦੇ ਵਿੱਚ ਭਾਈ ਮਹਾਂ ਸਿੰਘ ਤੇ ਉਹਨਾਂ ਚਾਲੀ ਸਿੰਘਾਂ ਨੇ ਆਪਣੀ ਕੁਰਬਾਨੀ ਦਿੱਤੀ, ਆਪਣੀ ਸ਼ਹਾਦਤ ਦਿੱਤੀ ਤੇ ਜਿਹੜਾ ਬੇਦਾਵਾ ਗੁਰੂ ਨੂੰ ਲਿਖ ਕੇ ਦਿੱਤਾ ਸੀ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਵੇਲੇ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਡੇ ਨਹੀਂ, ਤੁਸੀਂ ਸਾਡੇ ਨਹੀਂ, ਤਾਂ ਉਸ ਗੱਲ ਦਾ ਬੇਦਾਵਾ ਲੈ ਕੇ ਜਦੋਂ ਭਾਈ ਮਹਾਂ ਸਿੰਘ ਤੁਰ ਪਏ ਸਨ ਤਾਂ ਉਹੀ ਬੇਦਾਵਾ ਉਸ ਮੁਕਤਸਰ ਦੀ ਜੰਗ ਦੇ ਵੇਲੇ ਗੁਰੂ ਸਾਹਿਬ ਤੋਂ ਖੁਦ ਭਾਈ ਮਹਾਂ ਸਿੰਘ ਨੇ ਪੜਵਾਇਆ ਸੀ ਕਿ ਗੁਰੂ ਸਾਹਿਬ ਸਾਨੂੰ ਬਖਸ਼ ਦਿਓ। ਤਾਂ ਇਸੇ ਕਰਕੇ ਇਹ ਗੱਲ ਇਤਿਹਾਸ ਵਿੱਚੋਂ ਮਿਲਦੀ ਹੈ ਕਿ ਚਰਨ ਸ਼ਰਨ ਗੁਰ ਇੱਕ ਪੈਂਡਾ ਜਾਇ ਚੱਲ, ਸਤਿਗੁਰ ਇੱਕ ਪੈਂਡਾ ਅੱਗੇ ਹੋਵੇ ਲੇਤਾ ਹੈ, ਗੁਰੂ ਬਖਸ਼ੰਦਾ ਹੈ। ਗੁਰੂ ਸਾਹਿਬ ਨੇ ਭਾਈ ਮਹਾਂ ਸਿੰਘ ਨੂੰ ਆਪਣੀ ਝੋਲੀ ਦੇ ਵਿੱਚ ਪਾ ਕੇ ਉਹ ਬੇਦਾਵਾ ਪਾੜ ਦਿੱਤਾ ਸੀ। ਤਾਂ ਜਿਸ ਤਰ੍ਹਾਂ ਦੀ ਕੁਰਬਾਨੀ, ਜਿਸ ਤਰ੍ਹਾਂ ਦੀ ਸ਼ਹਾਦਤ ਮੁਕਤਸਰ ਦੀ ਧਰਤੀ ਦੇ ਇਤਿਹਾਸ ਵਿੱਚੋਂ ਮਿਲਦੀ ਹੈ ਕਿ ਭਾਈ ਮਹਾਂ ਸਿੰਘ ਨੇ ਤਾਂ ਆਪਣੇ ਗੁਰੂ ਦੇ ਸਨਮੁਖ ਹੋ ਕੇ ਆਪਣੀਆਂ ਗਲਤੀਆਂ ਤੋਂ ਆਪਣਾ ਬੇਦਾਵਾ ਪੜਵਾ ਲਿਆ ਸੀ, ਪਰੰਤੂ ਇਹ ਜਿਹੜਾ ਬੇਦਾਵਾ ਹੁਣ ਅਕਾਲੀ ਸਿਆਸਤ ਨਾਲ ਜੁੜੇ ਲੋਕ, ਚਾਹੇ ਉਹ ਸੁਖਬੀਰ ਬਾਦਲ ਹੈ ਜਾਂ ਕੋਈ ਹੋਰ ਹੈ, ਜਿਸ ਤਰ੍ਹਾਂ ਦਾ ਬੇਦਾਵਾ ਉਹ ਆਪਣੇ ਗੁਰੂ ਨੂੰ ਲਿਖ ਕੇ ਦੇ ਰਿਹਾ ਹੈ, ਉਸ ਦੇ ਵਿੱਚੋਂ ਤਾਂ ਇਹੀ ਨਿਕਲਦਾ ਹੈ ਕਿ ਇਹ ਲੋਕ ਗੁਰੂ ਤੋਂ ਬੇਮੁਖ ਹੋ ਰਿਹਾ ਹੈ, ਫਸੀਲ ਤੋਂ ਆਏ ਹੁਕਮਾਂ ਨੂੰ ਮੰਨਣ ਲਈ ਤਿਆਰ ਨਹੀਂ ਹੈ। ਫਸੀਲ ਤੋਂ ਆਇਆ ਹੁਕਮ ਹੀ ਗੁਰੂ ਦਾ ਹੁਕਮ ਹੁੰਦਾ ਹੈ। ਤਾਂ ਜਿਸ ਤਰ੍ਹਾਂ ਦੇ ਚੈਲੰਜ ਜਥੇਦਾਰਾਂ ਅੱਗੇ ਦਿਖਾਈ ਦੇ ਰਿਹਾ, ਇੱਕ ਜ਼ਿਕਰ ਹੋਰ ਇਸ ਕਰਕੇ ਵੀ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਜਦੋਂ ਚੁੱਪ ਤੋੜੀ ਹੈ, ਉਹਨਾਂ ਨੇ ਆਪਣੇ ਆਗੂਆਂ ਨੂੰ, ਵਰਕਰਾਂ ਨੂੰ, ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹੀ ਕਿ ਮਾਘੀ ਮੇਲੇ ਮੌਕੇ ਜਿਹੜੀ ਕਾਨਫਰੰਸ ਅਕਾਲੀ ਦਲ ਕਰਵਾਉਣ ਜਾ ਰਿਹਾ, ਤੁਸੀਂ ਨਾ ਤਾਂ ਪੰਗਤ ਕਰਨੀ ਹੈ, ਨਾ ਹੀ ਸੰਗਤ ਕਰਨੀ ਹੈ, ਤੁਸੀਂ ਸਿੱਧੇ ਤੌਰ ਤੇ ਆਪਣੀਆਂ ਬੱਸਾਂ ਲੈ ਕੇ ਅਕਾਲੀ ਦਲ ਦੇ ਪੰਡਾਲ ਦੇ ਵਿੱਚ ਪਹੁੰਚਣਾ ਹੈ। ਇੱਕ ਹੋਰ ਇਤਿਹਾਸ ਦਾ ਹਵਾਲਾ ਇਸ ਕਰਕੇ ਦੇਣਾ ਪਏਗਾ ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲੇ ਜਦੋਂ ਅਕਬਰ ਗੁਰੂ ਸਾਹਿਬ ਨੂੰ ਮਿਲਣ ਪਹੁੰਚਦਾ ਹੈ ਤਾਂ ਗੁਰੂ ਅਮਰਦਾਸ ਜੀ ਨੇ ਗੱਲ ਪਹਿਲਾਂ ਕਹੀ ਸੀ ਕਿ ਪਹਿਲਾਂ ਪੰਗਤ ਪਾਛੇ ਸੰਗਤ। ਗੁਰੂ ਘਰ ਜਾਣ ਵਾਲੇ ਲੋਕਾਂ ਨੂੰ ਪਹਿਲਾਂ ਪੰਗਤ ਕਰਨੀ ਚਾਹੀਦੀ ਹੈ, ਫਿਰ ਸੰਗਤ ਕਰਨੀ ਚਾਹੀਦੀ ਹੈ। ਪਰੰਤੂ ਸੁਖਬੀਰ ਸਿੰਘ ਬਾਦਲ ਨੇ ਜਿਸ ਤਰ੍ਹਾਂ ਦਾ ਹੋਕਾ ਆਪਣੀ ਟਿੱਪਣੀ ਦੇ ਵਿੱਚ ਕੀਤਾ ਹੈ, ਆਪਣੀਆਂ ਤਕਰੀਰਾਂ ਦੇ ਵਿੱਚ ਕੀਤਾ ਹੈ ਕਿ ਸਭ ਤੋਂ ਪਹਿਲਾਂ ਅਕਾਲੀ ਦਲ ਦੀ ਕਾਨਫਰੰਸ ਅਟੈਂਡ ਕਰੋ, ਬਾਅਦ ਦੇ ਵਿੱਚ ਸੰਗਤ ਕਰਨਾ, ਬਾਅਦ ਦੇ ਵਿੱਚ ਇਸ਼ਨਾਨ ਕਰਨਾ, ਇਸ ਦਾ ਵੀ ਕਿਤੇ ਨਾ ਕਿਤੇ ਪੰਥਕ ਹਲਕਿਆਂ ਦੇ ਵਿੱਚ ਬੁਰਾ ਮਨਾਇਆ ਜਾ ਰਿਹਾ ਹੈ। ਤੇ ਇਹ ਗੱਲ ਮੁੜ ਕੇ ਉੱਭਰਦੀ ਜਾ ਰਹੀ ਹੈ ਕਿ ਸਾਡੇ ਸਿੱਖ ਇੱਕ ਵਾਰ ਫਿਰ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਰਿਹਾ ਹੈ ਕਿ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ।